ਤੁਸੀਂ ਜਿਵੇਂ ਪਹਿਲਾਂ ਬੈਂਸ ਭਰਾਵਾਂ ਦੀ ਪਾਰਟੀ ਨੂੰ ਛੱਡਿਆ ਵੀ ਉਹ ਕਾਂਗਰਸ ਚਲੇ ਗਏ, ਮਾਨ ਸਾਹਿਬ ਦੀ ਪਾਰਟੀ ਨੂੰ ਛੱਡਿਆ ਵੀ ਉਹਨਾਂ ਦੇ ਵਿੱਚ ਜਿਹੜੀ ਕਹਿਣੀ ਹੋਰ ਆ ਤੇ ਕਰਨੀ ਉਹਨਾਂ ਦੀ ਹੋਰ ਆ।
ਹਾਂਜੀ। ਹਾਂਜੀ।
ਤੁਹਾਨੂੰ ਲੱਗਦਾ ਵੀ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਆ ਵੀ ਉਹ ਜੋ ਕਹਿ ਰਹੇ ਨੇ ਉਹ ਤੇ ਖਰੇ ਉਤਰਨਗੇ?
ਸਾਨੂੰ ਫਿਲਹਾਲ ਤਾਂ ਹਰ ਇੱਕ ਬੰਦੇ ਨੂੰ ਜਿੰਨੀ ਦੇਰ ਤੱਕ ਅਸੀਂ ਨਹੀਂ ਅਜ਼ਮਾਉਂਦੇ, ਉਨੀ ਦੇਰ ਤੱਕ ਤਾਂ ਆਪਾਂ ਉਹਨੂੰ ਕੁਝ ਕਹਿ ਹੀ ਨਹੀਂ ਸਕਦੇ। ਜਦ ਉਹਨਾਂ ਨੂੰ ਅਜਮਾਵਾਂਗੇ, ਜੇ ਉਹ ਗਲਤ ਹੋਊ, ਅਸੀਂ ਅੰਮ੍ਰਿਤਪਾਲ ਨੂੰ ਵੀ ਟੋਕਾਂਗੇ, ਕਿਉਂਕਿ ਅਸੀਂ ਤਾਂ ਪੰਜਾਬ ਵਾਸਤੇ ਜੀ ਰਹੇ ਹਾਂ, ਅਸੀਂ ਸਿੱਖੀ ਵਾਸਤੇ ਜੀ ਰਹੇ ਹਾਂ। ਤੇ ਜਿਹੜੇ ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ, ਪੰਜਾਬ ਦਾ ਪਾਣੀ, ਅਸੀਂ ਤਾਂ ਇਹ ਸਾਰੀਆਂ ਚੀਜ਼ਾਂ ਵਾਸਤੇ ਜੀ ਰਹੇ ਹਾਂ ਨਾ ਵੀ ਸਾਡੇ ਅੱਜ ਜਵਾਨੀ ਨਾਲ ਕੀ ਹੋ ਰਿਹਾ ਹੈ, ਕਿਸਾਨੀ ਨਾਲ ਕੀ ਹੋ ਰਿਹਾ, ਪਾਣੀਆਂ ਤੇ ਡਾਕੇ ਵੱਜ ਰਹੇ ਨੇ। ਜਿੱਦਣ ਸਾਨੂੰ ਲੱਗੂ ਵੀ ਭਾਈ ਅੰਮ੍ਰਿਤਪਾਲ ਸਿੰਘ ਇਹ ਚੀਜ਼ਾਂ ਦੇ ਪਹਿਰਾ ਨਹੀਂ ਦੇ ਰਿਹਾ, ਅਸੀਂ ਕੋਈ ਆਪਣਾ ਹੋਰ ਗਰੁੱਪ ਨਾਲ ਜਿਹੜਾ ਕੋਈ ਸਾਨੂੰ ਲੱਗਦਾ ਚੰਗਾ ਭਲੇ ਕੰਮ ਕਰੂ, ਅਸੀਂ ਉਹਦੇ ਨਾਲ ਜੁੜਾਂਗੇ। ਮੇਰੀ ਤਾਂ ਹਮੇਸ਼ਾ ਤੋਂ ਇਹ ਪ੍ਰਾਇਓਰਟੀ ਰਹੀ ਹੈ ਵੀ ਜਿਹੜਾ ਪੰਜਾਬ ਦਾ ਪੱਖੀ ਹੈ, ਪੰਜਾਬ ਦਾ ਸੋਚਦਾ, ਉਹਦੇ ਨਾਲ ਜੁੜਿਆ ਜਾਵੇ। ਸੋ ਪਹਿਲਾਂ ਸਾਰੀਆਂ ਪਾਰਟੀਆਂ ਨਾਲੋਂ ਮੈਨੂੰ ਬੈਂਸ ਸਾਹਿਬ ਚੰਗੇ ਲੱਗੇ, ਉਹਨਾਂ ਦਾ ਸੁਭਾਅ, ਲੋਕਾਂ ਵਾਸਤੇ ਲੜਨ ਦਾ ਉਹਨਾਂ ਦਾ ਜਜ਼ਬਾ, ਉਹਨਾਂ ਨਾਲ ਰਹੇ, ਉਹਨਾਂ ਨੇ ਕੰਮ ਵੀ ਕਰਿਆ।
ਸ਼ੁਰੂਆਤੀ ਦੌਰ 'ਚ ਉਹ ਸਿਮਰਨਜੀਤ ਮਾਨ ਦੀ ਪਾਰਟੀ 'ਚੋਂ ਨਿਕਲ ਕੇ ਗਏ।
ਹਾਂਜੀ।
ਤੇ ਉਹ ਜਿਵੇਂ ਮਾਨ ਸਾਹਿਬ ਇਹ ਗੱਲ ਕਹਿੰਦੇ ਹੁੰਦੇ ਆ, ਕਹਿੰਦੇ ਵੀ ਅਸੀਂ ਤਾਂ ਯੂਨੀਵਰਸਿਟੀਆਂ ਤੋਰੀਆਂ ਹੋਈਆਂ ਨੇ ਵੀ ਲੋਕ ਸਾਡੇ ਕੋਲੇ ਆ ਕੇ ਸਿੱਖ ਕੇ ਦੂਜੀਆਂ ਪਾਰਟੀਆਂ ਚਲੇ ਜਾਂਦੇ ਨੇ। ਉਦੋਂ ਜਿਹੜਾ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਸੀ ਉਹ ਬੜਾ ਸੋਹਣਾ ਸੀ, ਉਹ ਲੋਕਾਂ ਨਾਲ ਖੜਦੇ ਸੀ।
ਹਾਂਜੀ।
ਫਿਰ ਪਿੱਛੋਂ ਜਾ ਕੇ ਜਿਵੇਂ ਕਹਿ ਲਓ ਵੀ ਉਹ ਸਿਆਸਤ ਦਾ ਰੰਗ ਹਰ ਇੱਕ ਦੇ ਚੜ੍ਹ ਜਾਂਦਾ, ਤੇ ਉਸੇ ਤਰ੍ਹਾਂ ਕੀ ਜੇ ਇਹੀ ਰੰਗ ਇੱਧਰ ਚੜ੍ਹ ਗਿਆ ਫਿਰ ਅੱਗੇ ਕੀ ਦੇਖੋਗੇ, ਕੀ ਭਵਿੱਖ ਹੈ ਇਸ ਪਾਰਟੀ ਦਾ?
ਪਾਰਟੀ ਦਾ ਭਵਿੱਖ ਤਾਂ ਅਸੀਂ ਤਾਂ ਸਾਰੇ ਜਾਣੇ ਸਿਰਫ ਪੰਜਾਬ ਵਾਸਤੇ ਹੀ ਜ਼ੋਰ ਮਾਰ ਰਹੇ ਹਾਂ। ਅਸੀਂ ਇੱਕ ਸਭ ਨੂੰ ਕਹਿ ਰਹੇ ਹਾਂ, ਅਸੀਂ ਐ ਨਹੀਂ ਕਹਿ ਰਹੇ ਭਾਈ ਅੰਮ੍ਰਿਤਪਾਲ ਨਾਲ ਜਿਹੜਾ ਅੰਮ੍ਰਿਤਪਾਲ ਦੇ ਨਾਲ ਜੁੜੋ, ਅਸੀਂ ਤਾਂ ਕਹਿ ਰਹੇ ਨੇ ਜਿਹੜਾ ਸਾਡੇ ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ ਹੈ, ਅਸੀਂ ਕਹਿੰਦੇ ਵੀ ਸਾਰੇ ਅਸੀਂ ਇੱਕ ਨਿਸ਼ਾਨ ਸਾਹਿਬ ਇਕੱਠੇ ਹੋਈਏ, ਅਸੀਂ ਤਾਂ ਹੀ ਹਰ ਹਰ ਇੱਕ ਪਾਸੇ ਇਨਸਾਫ ਲੈ ਸਕਦੇ ਹਾਂ। ਨਹੀਂ ਜੇ ਅਸੀਂ ਬੰਦਿਆਂ ਨਾਲ ਜੁੜਾਂਗੇ, ਬੰਦੇ ਤਾਂ ਆਉਂਦੇ ਜਾਂਦੇ ਰਹਿੰਦੇ ਨੇ। ਸਾਨੂੰ ਇੱਕ ਉਹੀ ਜਿਹੀ ਪਰਪੱਕ ਸੋਚ ਨਾਲ ਜੁੜਨਾ ਚਾਹੀਦਾ ਜਿਹੜੀ ਹਮੇਸ਼ਾ ਸਾਨੂੰ ਕਿਤੇ ਧੋਖਾ ਨਾ ਦੇਵੇ। ਸਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਜਿਹੜਾ ਪ੍ਰਕਾਸ਼ ਲੈ ਕੇ ਸਾਨੂੰ ਹਮੇਸ਼ਾ ਚੱਲਣਾ ਚਾਹੀਦਾ।